ਕੀ ਹੋ ਗਿਆ? ਅੱਖਰ ਨਹੀਂ ਲੱਭਦਾ ਮੁੜ।
ਕੁੜੀ ਦੇ ਲਵਾ ਦੇ।
ਲੈ ਬਈ ਕੀਤੂ।
ਚਲੋ ਵੀ ਕਿੱਥੇ ਇੱਥੇ ਪੈਰ ਲਾ ਦੇ। ਇਹ ਇੱਥੇ।
ਓਕੇ,
ਠੀਕ ਆ।
ਵੈਰੀ ਗੁੱਡ ਕਰੂਗਾ ਮੋੜ।
ਟੈਕਨੋਲੋਜੀ
ਚਾਲ ਹੈ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਨਵੇਂ ਬਲੌਗ ਦੇ ਵਿੱਚ ਸਵਾਗਤ ਆ ਤੁਹਾਡਾ। ਠੀਕ ਹੈ ਜੀ, ਤੇ ਅੱਜ ਦੁਕਾਨ ਦੀ ਜਿਹੜੀ ਨੀਂਹ ਰੱਖਣ ਲੱਗੇ ਆ ਤੇ ਮੁੰਡੇ ਉਸ ਤੋਂ ਪਹਿਲਾਂ ਕੰਮ ਕਰਨ ਲੱਗੇ ਪਏ ਜਿਹੜਾ ਪੈਂਡਿੰਗ ਵੀ ਆ।
ਕਿਹੜੀ ਹੁੰਦੀ ਆ?
ਮਿਸਤਰੀ ਸਾਡਾ, ਮਿਸਤਰੀ ਆਪ ਦੱਸੋ ਉਹਨੂੰ ਨਹੀਂ ਹੈ।
ਬਸ ਸਹੀ ਆ ਨਾ, ਹੁਣ ਇਹ ਤੋਂ ਗਾਣਾ ਕਰਦੀ ਲੈਣ ਜੀ।
ਠੀਕ ਹੈ।
ਵੱਟੀ ਇੰਨੀ ਅਸੀਂ।
ਤੇ ਜਿਹੜੇ ਵੀ ਚੈਨਲ ਤੇ ਨਵੇਂ ਆਏ ਆ ਨਾ, ਉਹ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। ਠੀਕ ਹੈ।
ਚੈਨਲ ਬਹੁਤ ਚੱਲੀ ਜਾਂਦਾ ਜੀ, ਅੱਗੇ ਚਾਰ ਸੌ ਕੇ ਇਹਦੇ ਤੇ ਫੋਲੋਵਰ।
ਜਿਹੜੇ ਵੀ ਨਵੇਂ ਆਏ ਆ ਨਾ ਚੈਨਲ ਤੇ, ਉਹਨਾਂ ਉਹ ਕਰ ਲੈਣ ਸਬਸਕ੍ਰਾਈਬ ਵੀਰੇ ਚੈਨਲ ਨੂੰ, ਤੇ ਵਿਖਾਵਾਂਗੇ ਤੁਹਾਨੂੰ ਸਾਰਾ ਮਾਹੌਲ।
ਪੰਜਾਬ ਕੇ ਮਿਹਨਤੀ ਮੁੰਡੇ, ਹਮੇਂ ਵੀ ਕੋਈ ਲਾਈਕ ਕਰ ਦਿਆ ਕਰੋ। ਖੜੀ ਇਹ ਮੇਰਾ ਹੀ ਵਹਿਮ ਆ।
ਤੇਰਾ ਹੀ ਵਹਿਮ ਆ ਇਹ, ਤੇਰਾ ਹੀ ਵਹਿਮ ਆ।
ਆਏ ਵਹਿਮ ਕਰ ਦੇ।
ਨੀ ਚੌੜੀ ਕਰਨੀ ਆ, ਨੀ ਛੋਟੀ ਪੱਟੀ।
ਯਾਰ ਬਹੁਤ ਕੁਛ ਅੱਜ ਕੱਲ੍ਹ ਦੁਨੀਆ ਤੇ ਦੱਸ ਯਾਰ।
ਤੇ ਹੋਰ
ਤੈਨੂੰ ਪਤਾ ਸਾਰਾ ਕੁਝ।
ਇਹ ਤਾਂ ਮੁੰਡੇ ਹੋ ਜਾਣਗੇ, ਮਿਹਨਤੀ ਮੁੰਡੇ ਆ ਤਾਂ ਹੋ ਜਾਣਗੇ।
ਸਟਰਗਲ ਚੱਲ ਰਹੀ ਆ ਇਹ।
ਕਰੋ।
ਸਟਰਗਲ ਚੱਲਦੀ ਪਈ ਆ।
ਆ ਲਾ ਦੇ ਤਵੀਤ ਜਾ ਯਾਰ, ਸਟੋਪ ਲੋਡ ਕਰਨ ਵਾਲਾ ਹੀ ਲੱਗਦਾ ਤੂੰ।
ਅਰੇ ਮੈਂ ਲਾਦਾ, ਮੈਂ ਕਰ ਦੂੰਗਾ ਸਟੋਪ ਨੂੰ।
ਤੂੰ ਆ ਲਾ ਦੇ ਫਿਰ।
ਨਹੀਂ ਯਾਰ ਲਾਉਣਾ।
ਕੱਲ ਇਹਨੂੰ ਟੀ-ਸ਼ਰਟ ਪਵਾ ਦੀ ਭਰਾਵਾ ਫੰਕਸ਼ਨ ਤੇ।
ਯਾਰ ਉਹਦੀ ਪਰਸਨਲ ਉਹ ਆ ਯਾਰ, ਤੂੰ ਕਿਉਂ
ਪਰਸਨਲ ਕਿਉਂ ਆ ਯਾਰ ਬਾਈ ਯਾਰ, ਉਹ ਹੀ ਵਹਿਮ ਭਰਮਾ ਇਹ।
ਵਹਿਮ ਭਰਮ ਕਿਉਂ?
ਸ਼ੁਰੂਆਤ ਹੋਈ।
ਸ਼ੁਰੂਆਤ ਕਰਤੀ।
ਅਰਦਾਸ ਕੌਣ ਕਰੂ?
ਕੀਤਾ ਕਰ।
ਮਿਸਤਰੀ ਮਿਸਤਰੀ ਕਰ ਦੂ।
ਕਰੂਗਾ ਵੇ ਕਿੱਤੂ।
ਮਿਸਤਰੀ ਕਰ ਦੂਗਾ।
ਕਰ ਜਾ
ਲੱਗਦਾ ਟਾਈਮ।
ਕਿਹੜਾ ਯਾਰ?
ਰੁਕ ਜਗੇ।
ਇਹਨੂੰ ਚੀਜ਼ ਦੱਸ ਕੀ ਖਾਣ ਨੂੰ ਲੈ।
ਚੀਜੀ ਦਾ ਕੀ ਕਿੱਥੇ ਚੀਜੀ?
ਚੀਜੀ ਕਿੱਥੇ ਆ?
ਕੀ ਆਣਾ ਏ?
ਚੀਜੀ ਕਿੱਥੇ ਆਏ? ਚੀਜੀ ਕਿੱਥੇ?
ਇੱਧਰ ਤੇ ਆਉਣਾ ਇਹਦਾ।
ਚੀਜੀ ਕਿੱਥੇ?
ਹਾਂ।
ਚੀਚੀ ਚਾਚਾ ਕਿੱਥੇ?
ਹਾਂ, ਆ ਵੇ ਲੈ। ਕੀ ਹੋ ਗਿਆ? ਅੱਖਰ ਨਹੀਂ ਲੱਭਦਾ ਮੁੜ।
ਮੇਰੇ ਪਰਮੇਸ਼ਵਰ ਨੇ।
ਮੁੜ ਕੇ ਮਾਫੀਆਂ ਮੰਗੀ ਜਾਵਾਂਗੇ।
ਇਹ ਆਂਦੇ ਨਹੀਂ, ਸਾਨੂੰ ਕੋਈ ਰੋਕ ਹੀ ਨਹੀਂ ਸਕਦਾ, ਇਹ ਲਾਉਣਾ ਸੋਣਾ ਚੋਣ।
ਮੇਰਾ
ਰੱਖੋ ਬੇਟਾ, ਦਿਓ ਦੋ ਕਿ ਨਹੀਂ ਮੋੜ।
ਇਹ ਬੂਟ ਗੰਦੇ ਕੰਮ ਕਰਨੇ ਆਪਾਂ।
ਇੱਟਾਂ ਦਿਓ ਯਾਰ ਦੋ ਸਾਫ ਦੀਆਂ।
ਪੈੜਾ ਕਰਨੇ ਆਪਾਂ, ਚੰਗਾ?
ਇੱਥੇ ਚੱਕ ਲਿਆ ਆਈ।
ਅਸੀਂ ਚੱਕ ਦੇ। ਨਹੀਂ ਗੰਦੇ ਕੰਮ ਕਰਨੇ ਪੁੱਤ।
ਲਿਆ ਵੀ।
ਨਹੀਂ ਆ ਗਈ।
ਤੀਤੂ ਲਾ ਪੈਰ।
ਨਹੀਂ ਤਾਂ ਤੇਲ ਪਾਊਗਾ ਨਹੀਂ।
ਹਾਂ।
ਹਾਏ ਪੀ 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 ਮਾਈ। ਓਏ ਤੋਏ ਕਿੱਥੇ? ਤੋਏ ਆ ਪਾਉਣਗੇ ਆਪਣੇ। ਉਹ ਦੇ ਤੋਏ ਫਿਰਦੇ। ਕਿੱਥੇ ਫਿਰਦੇ ਤੋਏ? ਕਿਵੇਂ ਕਰਦਾ ਤੋਏ ਨੂੰ? ਤੋਏ ਤੋਏ ਆਇਆ।
ਤੇ ਤੂੰ ਕੀ ਕਰਦਾ?
ਨਾ।
ਤੂੰ ਬਣਾ ਆਹਾ।
ਜੱਸੋ ਜੱਸੋ ਇੱਕ ਜੱਸੋ ਤਾਂ
ਯਾਰ ਨਹੀਂ, ਯਿਸੂ ਨੇ ਐ ਤਾਂ ਨਹੀਂ ਆਖਿਆ ਵੀ ਉਹ ਕੰਮ ਨਾ ਕਰੋ।
ਸਹੀ ਗੱਲ ਆ ਬਿਲਕੁਲ ਬਈ।
ਜੱਸੂ ਇਹ ਨਹੀਂ ਕਹਿੰਦਾ ਵੀ ਕੰਮ ਨਾ ਕਰੋ।
ਤੂੰ ਤਾਂ ਕਹਿੰਦਾ ਕੰਮ ਕਰੋ।
ਇਹਨੂੰ ਤਾਂ ਪਤਾਸਿਆਂ ਜਿਹਾ ਲੱਗਿਆ ਵੀ ਖਾ ਲਾ ਮੈਂ ਜਲਦੀ। ਓਏ ਕੀ ਤੂੰ
ਲੈ ਲੈ ਖਿੱਚ ਕੇ।
ਟੈਪ ਲੈ ਕੇ ਆ ਜਾ ਭੱਜ ਕੇ ਬਿਨਾਂ ਬਾਈ ਨਾ ਕਰ।
ਤੇਲ ਦਿਓ ਬਈ।
ਆ ਵੇ ਬਾਈ ਬਾਈ ਆਓ।
ਲਵਾ ਦੇ ਲਵਾ ਦੇ ਲਵਾ ਦੇ।
ਚਲੋ ਜੀ, ਬੋਲੋ ਸਤਨਾਮ ਵਾਹਿਗੁਰੂ।
ਆ ਵੇ।
ਨਾ ਵਾਹਿਗੁਰੂ।
ਸਤਨਾਮ ਵਾਹਿਗੁਰੂ ਅੱਲਾ
ਭਲੀ ਕਰੀ ਗੁਰੂ ਰਾਮਦਾਸ ਜੀ।
ਬਾਬਾ ਰਾਮਦਾਸ ਜੀ। ਠੀਕ ਹੈ। ਇਹਦੇ ਇੱਥੇ ਪੈਰ ਲਾਉਣੇ ਆ?
ਇੱਥੇ ਲਵਾ ਦੇ ਬਸ ਬਾਈ।
ਹੈਂ ਲੈ।
ਤੂੰ ਛਾਪ ਦੇ।
ਕੁੜੀ ਦੇ ਲਵਾ ਦੇ।
ਲੈ ਬਈ ਕੀਤੂ।
ਚਲੋ ਵੀ ਕਿੱਥੇ ਇੱਥੇ ਪੈਰ ਲਾ ਦੇ।
ਨਹੀਂ।
ਇਹ ਇੱਥੇ।
ਓਕੇ।
ਠੀਕ ਆ। ਆ ਵੀ ਚਲੋ ਲੈ ਵੀ ਤੂੰ।
ਲੈ ਇੱਟਾਂ ਦਿਓ ਬਈ ਹੁਣ।
ਚੱਕ ਚਲੋ।
ਲਿਆ ਕਾ ਹੁਣ ਪੈਪ ਲਿਆ ਬਈ।
ਚਲੋ ਵੀ ਤੂੰ ਤੇ ਪੈਰ ਲੱਗ ਗਏ ਹਨਾ।
ਲੈ ਮੋੜੋ ਹੁਣ ਗੇੜੇ ਖਵਾ ਦਿਓ ਕੰਮ ਦੇ, ਠੀਕ ਆ? ਭੱਜ ਭੱਜ ਕੇ ਕੰਮ ਕਰਿਓ।
ਕਰਤਾ ਨਾ ਉਹੀ ਕੰਮ।
ਕਰਤਾ ਉਹੀ ਕਰਤਾ ਜੀ ਤੋਂ ਮੈਂ ਡਰਦਾ ਸੀ।
ਇਹ ਲੱਤਾਂ ਕਿਹਦੇ ਕੰਮ ਚੜਾਉਣ ਨੂੰ ਨਹੀਂ ਹੁੰਦੀਆਂ।
ਕੰਮ ਚੜਾਉਣ।
ਇਹ ਕੰਮ ਕਰਨ ਨੂੰ ਦਿੱਤੀਆਂ। ਲੈ
ਚੁੱਕਣਾ ਵਾਲੀ ਰਹਿਣ ਦੇ।
ਨਾ।
ਸ਼ਾਬਾਸ਼ ਇਹ ਤੇਰੇ ਬਹੁਤ ਆਣਾ ਵਧਾਈ ਹੋਵੇ ਤੈਨੂੰ।
ਰਾਮ ਮੋਦੀ
ਜੀ ਓ ਮੋਤੀ।
ਮੋਦੀ ਵਧਾਈ ਹੋਵੇ।
Very good.
ਬਹੁਤ ਔਖਾ ਕੰਮ ਆ।
ਯਾਰ ਐਂ ਆ, ਕੰਮ ਤਾਂ ਕਰਨਾ ਹੀ ਪੈਣਾ ਯਾਰ।
ਬੱਠਲ ਚੱਕਣਾ ਬਹੁਤ ਔਖਾ।
ਉਹ ਕੋਈ ਨਾ।
ਦਿਹਾੜੀ ਨਾ ਆਵੇ। ਮਿਸਤਰੀ ਨਾਲ ਕੋਈ ਦਿਹਾੜੀ ਨਾ ਆਵੇ।
ਦਿਹਾੜੀ ਥੋੜੀ ਯਾਰ, ਆਪਣਾ ਆਪਦਾ ਕੰਮ ਆ ਬਾਈ ਯਾਰ।
ਨਹੀਂ ਯਾਰ।
ਆਪਦਾ ਕੰਮ ਆਪਣਾ ਯਾਰ। ਵੈਰੀ ਗੁੱਡ ਮੁੰਡਿਓ, ਟੀ ਆਹ ਹੁੰਦਾ ਟੀਮ ਵਰਕ।
ਸਪ੍ਰਿੰਟ ਦਿੱਤੀ ਸੀਗੀ ਨਾ, ਉਹ ਗੱਡੀ ਚੱਕ ਕੇ ਮਾਰਤੇ ਨੂੰ ਬਾਬਾ ਫਰੀਦ ਦੇ ਦੂਜੇ ਪਾਸੇ ਨਿਕਲ ਗਿਆ ਲੰਗਰ ਚ।
ਹਰੀ
ਐ ਸਪ੍ਰਿੰਟ ਖਿੱਚੀਏ ਪਤਾ ਲੰਗਰ ਚ ਜਾਣ।
ਮੈਂ ਮਾਰ ਸਪ੍ਰਿੰਟ ਲੰਗਰ ਸਾਰੇ ਖਾ ਲਏ। ਰਾਣਾ ਅੱਛਾ ਤੂੰ ਵੀ ਸਿੱਧੀ ਨਾ ਕਰਾ ਬੰਦਾ। ਲਿਆ ਕਰ। ਕੀ ਗੱਲ ਆ?
ਢਿੱਲਾ ਕੰਮ ਤੁਹਾਡਾ। ਬੰਦੇ ਵੀ ਤੁਹਾਨੂੰ ਵੇਖ ਲਓ, ਮਿਸਤਰੀ ਨੂੰ ਚਾਰ ਦੇ ਰੱਖੇ ਆ ਬੰਦੇ।
ਫੜ ਬਰਾੜ ਪਰਲਾ ਪਰਲਾ।
ਨੂੰ ਟੇਢਾ ਕਰ ਲਿਆ ਐ ਕਰਕੇ ਐ ਭਾਈ ਅੱਗੇ ਨੂੰ।
ਦਿੱਲੀ ਚੱਕੋ।
ਚੀਰਾ ਡੱਡੀ ਫੜਾਊਗਾ। ਚੀਰਾ ਡੱਡੀ ਚੀਰਾ ਮੈਨੂੰ ਅੱਕ ਟੱਪਣਾ ਪੈਣਾ ਇਹਨੂੰ ਗੱਲ ਤੇ ਮੈਂ ਕਰਨਾ ਹੀ ਪੈਣਾ। ਤਿੰਨ ਨੰਬਰ
ਕਹਿਣੇ ਦਾ ਗੱਲ ਹੀ ਕਰਨੀ।
ਆ ਰੋੜੇ ਰਾੜੇ ਜੇ ਸਾਰੇ ਫੜਾ ਦੇ, ਲਾ ਦੂਗਾ।
ਉਹਦੇ ਹਾਲ ਤੇ ਹੀ ਲਾ ਲਾ ਏ।
ਝਾੜ ਝਾੜ ਕੇ ਰਾੜਾ ਫੜਾ ਦਿੱਤਾ ਗਾਂਹ ਹੋ ਗਏ।
ਬਈ ਕੰਮ ਪੂਰੇ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਠੀਕ ਆ। ਦੂਸਰਾ ਦਿਨ ਹੋ ਚੱਲਿਆ ਅੱਜ। ਨਾਲ ਮੋੜ ਹੋਣੀ ਵੀ ਕੰਮ ਕਰੀ ਜਾਂਦੇ ਆ ਕਈ, ਨਾਲ ਮਸਾਲਾ ਮਸੂਲਾ ਬਣਾ ਕੇ ਬਣਾਇਆ। ਕਿਵੇਂ ਬਣਿਆ ਮਸਾਲਾ ਮੈਂ ਬਣਾਇਆ ਦੱਸ? ਹੈਗਾ ਨਾ ਖੋਏ ਵਰਗਾ? ਐ ਓਕੇ ਆ, ਓਕੇ। ਰੀਲਾਂ ਰੀਲਾਂ ਬਣਾਉਣੀਆਂ ਮੋੜ ਨੇ, ਕੈਮਰੇ ਨਾਲ ਬਣਾ ਦੇ ਯਾਰ ਦੋ ਤਿੰਨ ਮਿਸਤਰੀ ਦੀਆਂ।
ਕੰਮ ਰਹਿਣ ਦਿੰਦੇ ਘਰੋਂ।
ਕੰਮ ਵੀ ਕਰੀ ਜਾਊਗਾ, ਰੀਲਾਂ ਤੇ ਤੂੰ ਬਣਾਉਣੀਆਂ, ਉਹ ਤਾਂ ਕੰਮ ਕਰੂਗਾ ਵਿਚਾਰਾ। ਲਓ ਬਈ, ਕੰਮ ਦੇ ਵਿੱਚ ਚੱਲਦੇ ਚੱਲਦੇ ਆਪਣੇ ਫੋਟੋ ਆ ਗਈ, ਵੱਡੀ ਬਣਾਉਣੀ ਦਿੱਤੀ ਸੀ। ਇਹ ਹੈਗੀ ਅੱਠ ਫੁੱਟ ਅੱਠ ਚਾਰ ਦੀ ਆ, ਮਤਲਬ ਅੱਠ ਫੁੱਟ ਉੱਪਰ ਨੂੰ ਤੇ ਬਾਕੀ ਐ। ਠੀਕ ਹੈ। ਕੀ ਹਾਲ ਆ ਬਈ? ਹੋਰ ਜੀ?
ਠੀਕ ਹੈ ਜੀ।
ਚੱਕੋ ਬਈ, ਫੇਰ ਕੰਮ ਸ਼ੁਰੂ ਹੋ ਗਿਆ। ਹਾਂ ਮੋੜ, ਸੁਣਾ ਕੋਈ ਗੱਲ।
ਚਲੋ ਲਿਆ ਗੱਡੀ ਜਗਾ ਕੇ ਕਰਾਈਏ ਕੰਮ ਉੱਪਰ ਦੇ।
ਹੈਂ? ਆਹ ਤਾਂ ਪਰੋ ਪਹਿਲਾਂ
ਉਹ ਦੋਤੇ ਦੇ ਕੰਮ ਪੱਟਾ ਲੈ ਅਗਲੀ ਫਿਰੇ ਕਿੱਥੇ ਆ ਪੱਟੇ ਪੱਟੇ ਇਹ ਛੇਤੀ ਛੇਤੀ ਦੇ
ਆ ਬਣਦਾ ਨਹੀਂ ਮੋੜਾ ਇੱਕ ਅੱਧੇ ਬੱਠਲ ਦਾ ਤਾਂ ਕੁਛ ਹੈਂ।
ਤੇਰਾ ਯਾਰ। ਠੀਕ ਹੈ ਕਿ ਗਿਆ?
ਆਉਂਦਾ ਉਹ ਚਾਹ ਪੀ ਜਾਂਦਾ। ਓਏ ਆ ਜਾ ਸਰੋਤੇ।
ਯਾਰ ਦਾਰੂ ਪੀ ਤਾਂ ਮੂਲੀ ਖੜੇ ਦੇ ਵਾਲੀ।
ਟਲਦਾ ਥੋੜਾ ਜਿਹਾ।
ਹੂੰ।
ਈ ਤੇ ਆਇਆ ਹੋਇਆ ਕਹਿੰਦੇ ਪਰਮਿੰਦਰ ਆਈ ਤੇ। ਕਿਵੇਂ ਆ? ਠੀਕ ਆ? ਮਿਹਨਤ ਮਿਹਨਤ ਆਵੇ ਚੁੰਦੀ ਆ ਮਿਹਨਤ। ਹਾਂਜੀ ਮਿਸਤਰੀ ਜੀ, ਠੀਕ ਆ?
ਯਾਰ ਯਾਰ ਬਚ ਗਏ ਰੇਸ ਵਾਲੇ ਬੜੀ।
ਰੇਸ ਲਾ ਬਈ ਮਿਸਤਰੀਆਂ ਦਾ।
ਪਰ ਇਹ ਵੀ ਇਧਰੋਂ।
ਹਾਂ ਹੱਥ ਪਿਆ ਕਰ ਉਹ ਬਸ ਸਪੀਡ ਤੇ ਚਲਾਉਂਦਾ ਆ ਪਾ ਦੇ ਗੇਟ ਤੇ।
ਹਾਂ ਹੈ ਆ ਹੁੰਦੇ ਜੋਰ ਆ, ਦੇਖੀ ਹੌਲੀ ਉਹੀ ਪੈਣਾ ਇਹਦੇ ਪਾਦੇ ਸਾਡੇ।
ਠੀਕ ਜੀ। ਉਹ ਜਾਣਾ ਪੂਰਾ ਰੇਸ ਬੋਲੋ ਦਾ ਪਤਾ ਤਗੜਾ ਬੰਦਾ ਤੇ ਪੂਰਾ।
ਵੈਰੀ ਗੁੱਡ, ਆ ਗਿਆ। ਚੱਲ ਯਾਰ, ਤੇਰੇ ਨਾਲ ਕਰਾ ਦਈਏ। ਲੜਨਗੇ ਲੜਨਗੇ ਇਹ ਮੁੰਡੇ।
ਯਾਰ ਜਦੋਂ ਆਪ ਹੀ ਭਿੱਜੀ ਗਏ ਫਿਰ ਨਰਮ ਕੀ ਕਰਨਾ ਹੈਗਾ?
ਇਹ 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 ਮੁੰਡੇ ਲੱਗੇ ਰਹੇ ਨੇ ਮਿਸਤਰੀ ਨਾਲ। ਇਹ ਮੁ-
ਇਹ ਵੀ ਸਹੀ।
ਉੱਥੇ ਪਾਣੀ ਪਾ ਲਿਆ ਕਰੋ ਜੇ।
ਸਾਡੀ ਸਾਰੀ ਉਮਰ ਲੰਘ ਗਈ। ਕੋਈ ਨਾ, ਫਿਰ ਲੰਘ ਗਈ ਉਦੋਂ ਪਾ ਲਾਂਗੇ।
ਚੱਲ ਕੋਈ ਨਾ, ਚਕਾ ਬੱਠਲ ਜਾ ਕੇ ਤੂੰ ਵੀ।
ਕੰਦਰ ਭਾਈ,
ਇਹਨੂੰ ਵੀ ਸੱਦੋ।
ਉਹ ਚੱਕਾ ਉਹਦਾ ਨਹੀਂ ਪੱਟੋਂ ਦੂਜਾ ਵੇਲਾ ਹੋ ਗਿਆ।
ਨੇ ਕਿਹਾ ਵਾ ਸਰ ਬਸ।
ਤੁਹਾਡੇ ਅੰਦਰ
ਚਲੋ ਮੋੜ ਲਾ ਦਾੜੇ ਨੂੰ ਪਾਣੀ ਲਾ ਯਾਰ। ਮੌਸਮ ਚੈੱਕ ਕਰੋ ਬਈ, ਝੋਨਾ ਵੱਢਣ ਲੱਗ ਗਏ ਸਾਰੇ। ਔਵੇ ਮੋੜ ਨਹੀਂ ਪਿਆਰੇ ਲੱਗਦੇ ਆ, ਕਿੰਨੇ ਵਧੀਆ ਲੱਗਦੇ ਆ ਯਾਰ ਕੰਮ ਕਰਦੇ ਮੁੰਡੇ। ਪਾਣੀ ਲਾ ਲਿਆ ਕਰੋ ਬੱਠਲ ਜੀ ਯਾਰ।
ਮਾੜਾ ਪਾਣੀ ਪਾ ਲਿਆ ਕਰ ਬੱਠਲ ਨਰਮ ਹੋਊਗਾ ਤਾਂ ਫੇਰ ਹੈ। ਜਵਾਕ ਜੀ ਅੱਜ ਕੱਲ ਜਮਾਂ ਹੀ ਨਹੀਂ ਆਖੇ ਲੱਗਦੇ ਆ, ਆਪਦੀਆਂ ਹੀ ਗੱਲਾਂ ਮਾਰੀ ਜਾਂਦੇ ਆ। ਕੀ ਕਰਾਂ, ਨਹੀਂ ਸਾਨੂੰ ਪਤਾ ਸੀ ਦੋ ਵਾਰੀ ਬੁਲਾ ਲਿਆ।
ਸਹੀ ਗੱਲ ਆ,
ਬੜੀ ਨਰਮੀ ਗੱਲ ਹੈ।
ਨਰਮ ਕਰਾ ਲੈਂਗੇ।
ਨਹੀਂ ਮੰਨਦੇ ਗੇ, ਇਹਨੇ ਉੱਤੇ ਡੋਲਦਾ ਸੀ ਨਰਮ।
ਨਰਮ ਕਰ ਲੋ ਯਾਰ, ਵਾਕਈ ਸਹੀ ਗੱਲ ਆ ਬਾਈ।
ਆ ਤੂੰ ਯੂਟਿਊਬ।
ਸਿਆਣੇ ਸੱਚ ਹੀ ਕਹਿ ਗਏ ਆ ਸਾਰੀਆਂ ਗੱਲਾਂ।
ਅੱਛਾ ਥੋੜੀ ਆ।
ਤੇ ਕੰਮ ਕਰੀ ਜਾਂਦੇ ਮੁੰਡੇ, ਲੱਗੇ ਪਏ ਆ ਚੋਬਰ। ਪਿੰਦਰ ਵੈਰੀ ਗੁੱਡ।
ਹਾਂਜੀ ਬਈ, ਠੀਕ ਆ ਬਈ।
ਠੀਕ ਆ ਬਾਈ। ਕੀ ਨਾਮ ਆ ਤੇਰਾ?
ਚੰਦਾ ਬਈ।
ਪਿੰਦਰ।
ਬੜਿਆ ਨੇ ਕੰਮ।
ਆ ਪਾਣੀ ਪਾਏਗਾ ਮੜਾ ਜਿਹਾ
ਪਾਣੀ ਪਾਓ ਬਾਈ ਪਾਣੀ।
ਕੱਲ ਨੂੰ ਜਾਣਾ ਆਪਾਂ।
ਪਾਣੀ ਦਾ।
ਕੀ ਨਾਮ ਆ ਤੇਰਾ? ਪਰਮਿੰਦਰ ਕੌਰ।
ਨਹੀਂ ਨਹੀਂ,
ਤਵੀਤੀ ਵਾਲਿਆ ਕਿੰਨਾ ਸੋਹਣਾ ਲੱਗਦਾ ਬੱਠਲ ਚੱਕਦਾ ਤੂੰ। ਲਿਖਤੀ ਨਾ ਲੈਣ, ਐਂ ਲਿਖ ਦਿੰਨਾ, ਐਂ ਲਿਖ ਦਿੰਨਾ ਮੈਂ।
ਬੱਠਲ ਚੱਕ ਕੇ
ਕਲਮ ਮੇਰੀ ਵੀ ਬਹੁਤ ਤਗੜੀ ਕਲਮ ਆ।
ਪਤਾ ਤਾਂ ਲੱਗੇ ਮੁੰਡਾ ਕੰਮ ਕਰਦਾ ਸੀ।
ਹਾਂ ਮੁੰਡਿਆ ਤਵੀਤੀ ਵਾਲਿਆ ਬੜਾ ਸੋਹਣਾ ਲੱਗਦਾ ਤੂੰ ਬੱਠਲ ਚੱਕਦਾ।
ਮਾੜਾ ਜਿਹਾ ਲਵਾ ਲਗਾ, ਛਿੱਟਾ ਲਵਾ ਲਗਾ ਫੇਰ ਇਹਨਾਂ ਨਰਮ ਨਹੀਂ ਹੋਇਆ।
ਲਿਖਤੀ ਨਾ ਕਰੂਗਾ ਮੋੜ।
ਟੈਕਨੋਲੋਜੀ, ਟੈਕਨੋਲੋਜੀ ਆ, ਟੈਕਨੋਲੋਜੀ।
ਠੀਕ ਹੈ ਯਾਰ,
Okay sir.
Okay okay.
ਹੁਣ ਕਿਹੜਾ ਸੁਣਿਆ?